ਹਾਂਜੀ।
ਤੇ ਪੁਲਿਸ ਕਿਉਂ ਤੰਗ ਕਰਦੀ ਹੈ ਫਿਰ?
ਪੁਲਿਸ ਮੈਨੂੰ ਤੰਗ ਕਰਦੀ ਭਾਜੀ, ਉਹਦੇ ਕਰਕੇ ਤੰਗ ਕਰਦੀ। ਮੈਨੂੰ ਕੀ ਪਤਾ ਉਹ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਲੱਭ ਲੈਣ। ਪੁਲਿਸ ਨੇ ਇਹਨਾਂ ਨੂੰ ਪੈਸੇ ਚੜਾ ਦਿੱਤੇ ਉਹਦੇ।
ਬਾਜਵੇ ਨੂੰ ਫੜਦੇ ਆ, ਕਿੱਥੇ ਆ ਤੇ ਕਿੱਥੇ ਨਹੀਂ ਉਹ। ਜੇ ਸਾਡੇ ਫੋਨ ਟਰੇਸ ਤੇ ਲਾ ਲੈਣ, ਜੇ ਫੋਨ ਟਰੇਸ ਦੇ ਵਿੱਚੋਂ ਇੱਕ ਵੀ ਉਹਦਾ ਨੰਬਰ ਨਿਕਲ ਆਵੇ।
ਤੇ ਬਾਜਵਾ ਕੌਣ ਹੈ ਜੀ? ਬਾਜਵਾ ਕੌਣ ਆ?
ਬਾਜਵਾ ਸਾਡੀ ਗੁੱਡੀ ਨੇ ਉਹਦੇ ਨਾਲ ਵਿਆਹ ਕਰਾਇਆ।
ਕੀ ਨਾ ਕੀ ਲੱਗੇ ਨੇ ਉਹ?
ਹਾਂਜੀ ਹਾਂਜੀ, ਐਸ ਐਚ ਓ ਲੱਗਾ ਉਹ ਫਿਰੋਜ਼ਪੁਰ। ਕੋਈ ਨੇਰੀ ਝੁੱਲ ਜਾਂਦੀ ਏ। ਗੱਲ ਸੁਣੋ ਮੇਰੀ, ਇਹਨਾਂ ਦੀਆਂ ਜਨਾਨੀਆਂ ਨੂੰ ਉੱਤੋਂ ਆਰਡਰ ਆ ਜਾਣ, ਉੱਤੋਂ ਪੁਲਿਸ ਤੰਗ ਕਰੇ, ਇਹ ਬਰਦਾਸ਼ਤ ਕਰਨਗੇ? ਜਨਾਨੀਆਂ ਦਾ ਕੀ ਕਸੂਰ? ਬੰਦੇ ਕੀ ਕਰਦੇ ਬਾਹਰ, ਕੀ ਨਹੀਂ ਕਰਦੇ। ਬਦਖਲ ਕੀਤੀਆਂ ਦੀਆਂ ਸੀਗੀਆਂ, ਪਰ ਹੁਣ ਮੈਨੂੰ ਜਦੋਂ ਪਤਾ ਲੱਗਾ ਮੇਰੀ ਬੇਟੀ ਨੇ ਦਵਾਈ ਖਾ ਲਈ, ਫਿਰ ਵੀ ਮਾਂ ਦੀਆਂ ਆਂਦਰਾਂ ਵਾ, ਮੈਂ ਫਿਰ ਵੀ ਆਪਣੀ ਬੇਟੀ ਦੇ ਮਗਰ ਆਈ ਹਾਂ।
ਹਸਪਤਾਲ ਦੇ ਬੈੱਡ ਤੇ ਲੇਟੀ ਇਹ ਮਹਿਲਾ ਖੁਦ ਨੂੰ ਫਿਰੋਜ਼ਪੁਰ ਦੇ ਐਸਐਚਓ ਦੀ ਪਤਨੀ ਦੱਸ ਰਹੀ ਹੈ। ਮਹਿਲਾ ਦਾ ਕਹਿਣਾ ਹੈ ਕਿ ਪੁਲਿਸ ਉਸ ਨੂੰ ਪਰੇਸ਼ਾਨ ਕਰ ਰਹੀ ਹੈ। ਐਸਐਚਓ ਪਰਮਿੰਦਰ ਸਿੰਘ ਬਾਜਵਾ ਦੇ ਖਿਲਾਫ ਨਸ਼ੇ ਦਾ ਕੇਸ ਚੱਲ ਰਿਹਾ ਹੈ। ਪੁਲਿਸ ਕਾਫੀ ਸਮੇਂ ਤੋਂ ਉਸ ਦੀ ਤਲਾਸ਼ ਵਿੱਚ ਛਾਪੇਮਾਰੀ ਕਰ ਰਹੀ ਹੈ। ਪੁਲਿਸ ਕਪੂਰਥਲਾ ਵਿੱਚ ਐਸਐਚਓ ਪਰਮਿੰਦਰ ਸਿੰਘ ਦੀ ਪਤਨੀ ਨੂੰ ਹਿਰਾਸਤ ਦੇ ਵਿੱਚ ਲੈਣ ਲਈ ਪਹੁੰਚੀ ਸੀ। ਮਹਿਲਾ ਤੇ ਉਸ ਦੀ ਮਾਤਾ ਦੇ ਇਲਜ਼ਾਮ ਨੇ ਕਿ ਪੁਲਿਸ ਨੇ ਉਹਨਾਂ ਨੂੰ ਟੌਰਚਰ ਕੀਤਾ ਤੇ ਉਹਨਾਂ ਨੂੰ ਜ਼ਹਿਰੀਲੀ ਦਵਾਈ ਖਵਾ ਦਿੱਤੀ ਗਈ ਹੈ।
ਭਾਜੀ, ਗੱਲ ਇਹ ਹੋਈ, ਸਤਾਈ ਤਰੀਕ ਨੂੰ ਪੁਲਿਸ ਮੇਰੇ ਘਰੇ ਆਈ, ਦਸ ਬਾਰਾਂ ਗੱਡੀਆਂ ਭਰ ਕੇ।
ਹੂੰ। ਹੂੰ।
ਮੇਰਾ ਬੇਟਾ ਸਿਗਮਾ ਹਸਪੀਟਲ ਦਾਖਲ ਸੀ, ਜਿਹਦੀਆਂ ਮੇਰੇ ਕੋਲ ਵਿਦ ਰਿਪੋਰਟਾਂ ਪਈਆਂ ਵਾ।
ਹੂੰ।
ਇਹ ਆਏ, ਮੈਨੂੰ ਇੱਥੇ ਮਹੱਲੇ ਵਾਲਿਆਂ ਨੂੰ ਕਹਿ ਕੇ ਗਏ, ਅਸੀਂ ਬਾਜਵਾ ਸਾਹਿਬ ਨੂੰ ਲੱਭਣ ਆਏ ਆ।
ਹੂੰ।
ਮੈਂ ਘਰੇ ਨਹੀਂ ਸੀਗੀ ਭਾਜੀ। ਇਹਨਾਂ ਨੇ ਮੇਰੇ ਸਾਰੇ ਮਹੱਲੇ ਵਿੱਚ ਮੇਰੀ ਭੰਡੀ ਕਰਕੇ ਗਏ ਕਿ ਇਹਦੇ ਤੇ ਪੰਜ ਕਿੱਲੋ ਚਿੱਟਾ ਪਾਇਆ, ਚਿੱਟੇ ਦਾ ਇਹਦੇ ਤੇ ਪਰਚਾ ਆ।
ਤੇ ਤੁਹਾਡੇ ਹੁਣ ਕਿਸੇ ਅਹ, ਤੁਹਾਡੇ ਮਦਰ ਕਹਿ ਰਹੇ ਨੇ ਕਿ ਤੁਹਾਡੇ ਮੂੰਹ 'ਚ ਕੋਈ ਗੋਲੀਆਂ ਜਾਂ ਦਵਾਈ ਪਾਈ ਹੈ, ਕੀ ਰੌਲਾ?
ਇਹ ਜਿਹੜੀ ਲੇ ਪੁਲਿਸ ਵਾਲੇ ਆਏ ਆ ਨਾ, ਮੈਂ ਸੱਤ ਵਜੇ ਸੁੱਤੀ ਪਈ ਸੀ।
ਹੂੰ। ਹੂੰ।
ਮੈਨੂੰ ਕਹਿੰਦੇ ਬੂਹਾ ਭੰਨੋ। ਮੈਂ ਬੂਹਾ ਭਾਜੀ ਨਹੀਂ ਖੋਲਿਆ।
ਹੂੰ।
ਮੈਂ ਇਹਨਾਂ ਅੱਗੇ ਪਹਿਲਾਂ ਦਵਾਈ ਕੀਤੀ। ਮੇਰੇ ਦੋ ਛੋਟੇ ਛੋਟੇ ਬੱਚੇ, ਮੈਂ ਇੱਕ ਡੇਢ ਮਹੀਨਾ ਅੱਗੇ ਸੜਕਾਂ ਤੇ ਕੱਟ ਕੇ ਆਈ ਹਾਂ। ਮੈਂ ਹੁਣ ਨਹੀਂ ਜਾ ਸਕਦੀ। ਕਿ ਮੇਰਾ ਕਸੂਰ?
ਬਾਜਵਾ, ਐਸਐਚਓ ਬਾਜਵਾ ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਹਸਬੈਂਡ, ਸੈਕਿੰਡ ਮੈਰਿਜ ਕਰਾਈ ਮੈਂ ਉਹਨਾਂ ਨਾਲ।
ਅੱਛਾ।
ਹਾਂਜੀ।
ਤੇ ਪੁਲਿਸ ਕਿਉਂ ਤੰਗ ਕਰਦੀ ਹੈ ਫਿਰ?
ਪੁਲਿਸ ਮੈਨੂੰ ਤੰਗ ਕਰਦੀ ਭਾਜੀ, ਉਹਦੇ ਕਰਕੇ ਤੰਗ ਕਰਦੀ। ਮੈਨੂੰ ਕੀ ਪਤਾ ਉਹ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਲੱਭ ਲੈਣ। ਪੁਲਿਸ ਨੇ ਇਹਨਾਂ ਨੂੰ ਪੈਸੇ ਚੜਾ ਦਿੱਤੇ, ਉਹਦੇ ਪਿੱਛੋਂ ਹਟ ਗਏ। ਇਹਨਾਂ ਨੇ ਮੇਰਾ ਜੀਜਾ ਫੜਿਆ ਭਾਜੀ, ਉਹਦੇ ਕੋਲੋਂ ਸਾਢੇ ਤਿੰਨ ਲੱਖ ਰੁਪਈਆ ਲੈ ਕੇ ਮੇਰਾ ਜੀਜਾ ਛੱਡ ਦਿੱਤਾ ਫਿਰੋਜ਼ਪੁਰ ਦੀ ਪੁਲਿਸ ਨੇ। ਹੁਣ ਉਹ ਜਿਹੜੀ ਲੇਡੀ ਕਾਂਸਟੇਬਲ ਆ, ਮੈਂ ਆਪਣੇ ਬੱਚੇ ਦਿਖਾਏ ਉਹਨੂੰ। ਮੈਂ ਕਿਹਾ ਮੇਰੇ ਛੋਟੇ ਛੋਟੇ ਬੱਚੇ ਆ, ਇਹਨਾਂ ਤੇ ਤਰਸ ਕਰ ਲਓ, ਮੈਂ ਸੁਸਾਈਡ ਕਰ ਲੈਣਾ। ਮੈਂ ਕਿਹਾ, ਉਹਨੇ ਮੈਨੂੰ ਸ਼ੀਸ਼ੀ ਫੜਾਈ, ਕਹਿੰਦੀ ਸਾਡੇ ਸਾਹਮਣੇ।
ਖੁਦ ਨੂੰ ਐਸਐਚਓ ਪਰਮਿੰਦਰ ਬਾਜਵਾ ਦੀ ਪਤਨੀ ਦੱਸ ਰਹੀ ਮਹਿਲਾ ਨੇ ਕਿਹਾ ਕਿ ਉਸ ਦਾ ਪਤੀ ਕਿੱਥੇ ਹੈ, ਉਸ ਨੂੰ ਨਹੀਂ ਪਤਾ, ਪਰ ਪੁਲਿਸ ਉਸ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਹੀ ਹੈ। ਮਹਿਲਾ ਦੀ ਮਾਂ ਨੇ ਕਿਹਾ ਕਿ ਪਰਮਿੰਦਰ ਬਾਜਵਾ ਬਾਰੇ ਉਸ ਦੀ ਧੀ ਨੂੰ ਕੁਝ ਨਹੀਂ ਪਤਾ। ਜੇਕਰ ਪੁਲਿਸ ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਰਹੀ ਤਾਂ ਉਹਨਾਂ ਦੀ ਬੱਚੀ ਸੁਸਾਈਡ ਕਰ ਲਵੇਗੀ।
ਤੇ ਇਹਨੂੰ ਅੰਦਰੋਂ ਬਾਜਾ ਬੂਜਾ ਮਾਰੀਆਂ, ਇਹਨੇ ਖਰੇ ਬਾਜ ਨਹੀਂ ਦਿੱਤੀ। ਉਹਦੇ ਕੁੜੀ ਦੇ ਕਹਿਣ ਦੇ ਮੁਤਾਬਕ ਜੋ ਉਹਨੇ ਮੈਨੂੰ ਬਿਆਨ ਦਿੱਤੇ, ਉਹ ਕਹਿੰਦੀ ਇਹਨਾਂ ਨੇ ਮੇਰਾ ਤਾਲਾ ਤੋੜਿਆ, ਤਾਲਾ ਤੋੜ ਕੇ ਮੈਨੂੰ ਮੈਡਮ ਨੇ ਖਵਾਇਆ, ਮੈਨੂੰ ਨਹੀਂ ਪਤਾ ਕੀ ਖਵਾਇਆ, ਮੈਨੂੰ ਕੀ ਨਹੀਂ ਖਵਾਇਆ, ਜਿਹੜੀ ਕੋਈ ਲੇਡੀਜ਼ ਨਾਲ ਆਈ ਹੈ। ਜੇ ਮੇਰੀ ਬੇਟੀ ਮਰ ਗਈ, ਮੇਰੀ ਬੇਟੀ ਦੇ ਮੌਤ ਦੇ ਜ਼ਿੰਮੇਵਾਰ ਇਹ ਹੋਣਗੇ। ਉਹ ਕਹਿੰਦੀ ਮੈਂ ਬਚਣਾ ਤੇ ਹੁਣ ਹੈ ਨਹੀਂਗਾ, ਜੇ ਮੈਂ ਇਦਾਂ ਨਾ ਮਰੀ, ਮੈਂ ਉੱਦਾਂ ਸੁਸਾਈਡ ਕਰਕੇ ਟੈਂਕੀ ਤੋਂ ਛਾਲ ਮਾਰ ਕੇ ਮਰ ਜਾਣਾ, ਮੈਂ ਚੜ੍ਹਨਾ ਇਹਨਾਂ ਦੇ ਸਿਰੇ ਅੱਜ ਬਸ।
ਉਧਰ anti fraud staff incharge Janak Raj ਨੇ ਦੱਸਿਆ ਹੈ ਕਿ ਮਹਿਲਾ ਨੂੰ ਜਾਂਚ ਵਿੱਚ ਸ਼ਾਮਲ ਕਰਨ ਦੇ ਲਈ ਪੁਲਿਸ ਗਈ ਸੀ, ਪਰ ਉਸ ਦੌਰਾਨ ਉੱਥੇ ਜੋ ਵੀ ਹੋਇਆ ਉਸ ਦੀ ਜਾਂਚ ਕੀਤੀ ਜਾਵੇਗੀ। ਫਿਲਹਾਲ ਸੀਆਈਏ ਸਟਾਫ ਨੇ ਪੂਰੇ ਹਸਪਤਾਲ ਦੀ ਘੇਰਾਬੰਦੀ ਕਰ ਲਈ ਹੈ। ਮਾਮਲਾ ਬੇਹੱਦ ਗੰਭੀਰ ਹੈ। ਇੱਕ ਮਹਿਲਾ ਫਿਰੋਜ਼ਪੁਰ ਪੁਲਿਸ ਤੇ ਇਲਜ਼ਾਮ ਲਗਾ ਰਹੀ ਹੈ ਕਿ ਉਸ ਨੂੰ ਪੁਲਿਸ ਨੇ ਜ਼ਹਿਰ ਦਿੱਤਾ ਹੈ। ਇਸ ਮਾਮਲੇ ਵਿੱਚ ਫਿਲਹਾਲ ਪੁਲਿਸ ਨੇ ਕੁਝ ਹੋਰ ਕਹਿਣ ਤੋਂ ਮਨਾ ਕਰ ਦਿੱਤਾ ਹੈ। ਕਪੂਰਥਲਾ ਤੋਂ ਸੁਕੇਤ ਗੁਪਤਾ ਦੀ report, live Punjabi T V.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।